Indian TV news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਰਕਾਰੀ ਮਾਡਲ ਹਾਈ ਸਕੂਲ ਤਲਵਾੜਾ ਸੈਕਟਰ 2 ਵਿਖੇ ਅੱਜ ਬੱਚਿਆਂ ਦੇ ਵੱਲੋਂ ਸਾਲਾਨਾ ਇਨਾਮ ਵੰਡ ਸਮਾਰੋਹ ਜਿਹੜਾ ਹੈ ਮਨਾਇਆ ਗਿਆ ਹੈ। ਇਸ ਵਿੱਚ ਸਾਡੇ ਇਲਾਕੇ ਦੇ ਬਹੁਤ ਹੀ ਮਿਹਨਤੀ ਐਮਐਲਏ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਹਾਜ਼ਰ ਹੋਏ ਔਰ ਮਾਪਿਆਂ ਦੇ ਰੂਬਰੂ ਹੋਏ। ਇਸ ਤੋਂ ਇਲਾਵਾ ਸਕੂਲ ਦੀ ਮੈਨੇਜਮੈਂਟ ਕਮੇਟੀ ਔਰ ਜਿਹੜੇ ਸਾਡੇ ਆਲੇ ਦੁਆਲੇ ਦੇ ਜਿਹੜੇ ਸਕੂਲ ਹੈਗੇ ਆ, ਉੱਥੋਂ ਦੇ ਪ੍ਰਿੰਸੀਪਲ, ਹੈਡਮਾਸਟਰ ਜਿਹੜੇ ਹੈਗੇ ਨੇ ਸਕੂਲ ਵਿਖੇ ਜਿਹੜੇ ਪਹੁੰਚ ਕੇ ਉਹਨਾਂ ਨੇ ਆਪਣਾ ਆਸ਼ੀਰਵਾਦ ਜਿਹੜਾ ਹੈ ਬੱਚਿਆਂ ਨੂੰ ਦਿੱਤਾ। ਤੇ ਇਸ ਦੌਰਾਨ ਜਿਹੜੀ ਹੈ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਜਿਹੜੀ ਹੈ ਪਿਛਲੇ ਦਿਨਾਂ ਦੌਰਾਨ ਜਿਹੜੇ ਕੰਮਕਾਰ ਕੀਤੇ ਗਏ, ਉਹਦੇ ਬਾਰੇ ਦੱਸਿਆ ਗਿਆ ਹੈ। ਔਰ ਪਿਛਲੇ ਸਾਲ 2023-24 ਦੇ ਵਿੱਚ ਜਿਹੜਾ ਹੈ ਬੱਚਿਆਂ ਦੇ ਜਿਹੜੇ ਹੈ ਨਾ ਅਕੈਡਮਿਕ, ਸਪੋਰਟਸ ਔਰ ਅਲੱਗ-ਅਲੱਗ ਇਵੈਂਟਸ ਦੇ ਵਿੱਚ ਜਿਹੜੇ ਹੈ ਨਾ ਇਨਾਮ ਪ੍ਰਾਪਤ ਕੀਤੇ ਗਏ, ਉਹ ਅੱਜ ਜਿਹੜੇ ਹੈ ਬੱਚਿਆਂ ਨੂੰ ਇਨਾਮ ਦਿੱਤੇ ਗਏ ਹੈ। ਸੋ ਬੱਚਿਆਂ ਵਿੱਚ ਜਿਹੜੇ ਹੈਗੇ ਨੇ ਖੁਸ਼ੀ ਔਰ ਮਾਤਾ ਪਿਤਾ ਜਿਹੜੇ ਹੈਗੇ ਉਹ ਵੀ ਬਹੁਤ ਸਾਰੀ ਗਿਣਤੀ ਵਿੱਚ ਪਹੁੰਚੇ ਹੋਏ ਸੀਗੇ। ਸੋ ਜਿਹੜਾ ਹੈ ਸਕੂਲ ਦਾ ਇੱਕ ਬਹੁਤ ਵਧੀਆ ਜਿਹੜਾ ਮਾਹੌਲ ਜਿਹੜਾ ਹੈ ਅੱਜ ਜਿਹੜਾ ਹੈ ਨਾ ਇੱਥੇ ਆਪਣੇ ਸਕੂਲ ਦੇ ਵਿੱਚ ਸੀਗਾ। ਸੋ ਇਸ ਤਰੀਕੇ ਦੇ ਨਾਲ ਜਿਹੜੀ ਹੈ ਬੱਚਿਆਂ ਦੇ ਵੱਲੋਂ ਜਿਹੜੇ ਹੈਗੇ ਬਹੁਤ ਵਧੀਆ ਜਿਹੜਾ ਰੰਗਾਰੰਗ ਪ੍ਰੋਗਰਾਮ ਜਿਹੜਾ ਪੇਸ਼ ਕੀਤਾ ਗਿਆ।
ਮੈਮ, ਅੱਜ ਤੁਸੀਂ ਤਲਵਾੜਾ ਸਕੂਲ ਚ ਆਏ, ਕਿੱਦਾਂ ਦਾ ਮਾਹੌਲ ਲੱਗਾ ਸਕੂਲ ਦਾ, ਕਿੱਦਾਂ ਟੀਚਰ ਦਾ, ਕਿੱਦਾਂ?
ਅੱਜ ਤਲਵਾੜਾ ਸਕੂਲ ਸੈਕਟਰ 2 ਵਿੱਚ ਆ ਕੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ। ਇਸ ਸਕੂਲ ਵਿੱਚ ਐਨੂਅਲ ਫੰਕਸ਼ਨ ਚੱਲ ਰਿਹਾ ਹੈ, ਬੜਾ ਚਹਿਲ ਪਹਿਲ ਹੈ ਸਕੂਲ ਵਿੱਚ ਤੇ ਬੜਾ ਅੱਛਾ ਮਾਹੌਲ ਹੈ। ਤੇ ਮੈਂ ਸਾਰੇ ਸਟਾਫ ਨੂੰ, ਬੱਚਿਆਂ ਨੂੰ, ਐਸਐਮਸੀ ਕਮੇਟੀ ਨੂੰ, ਸਾਰਿਆਂ ਨੂੰ ਅੱਜ ਦੇ ਐਨੂਅਲ ਫੰਕਸ਼ਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਨਾਲ ਦੀ ਨਾਲ ਉਹਨਾਂ ਦੇ ਆਉਣ ਵਾਲੇ ਭਵਿੱਖ ਲਈ ਸਾਰੇ ਬੱਚਿਆਂ ਨੂੰ ਸ਼ੁਭ ਕਾਮਨਾਵਾਂ ਦਿੰਦੀ ਹਾਂ। ਆਉਣ ਵਾਲੇ ਐਗਜ਼ਾਮ ਨੇ, ਹੁਣ 8ਵੀਂ ਤੇ 10ਵੀਂ ਦੇ ਬੋਰਡ ਦੇ ਐਗਜ਼ਾਮ ਨੇ, ਸਾਰੇ ਬੱਚਿਆਂ ਨੂੰ ਮੈਂ ਆਪਣਾ ਆਸ਼ੀਰਵਾਦ ਦਿੰਦੀ ਹਾਂ ਤੇ ਪਰਮਾਤਮਾ ਅੱਗੇ ਪ੍ਰਾਰਥਨਾ ਕਰਦੀ ਹਾਂ ਕਿ ਸਕੂਲ ਦੇ ਸਾਰੇ ਬੱਚੇ ਹੀ ਬਹੁਤ ਅੱਛੇ ਨੰਬਰਾਂ 'ਚ ਪਾਸ ਹੋਣ, ਬੱਚੇ ਮੈਰਿਟਾਂ ਵਿੱਚ ਆਪਣਾ ਸਥਾਨ ਪ੍ਰਾਪਤ ਕਰਨ, ਪੰਜਾਬ ਵਿੱਚ ਆਪਣਾ ਸਥਾਨ ਪ੍ਰਾਪਤ ਕਰਨ। ਇਸ ਸਕੂਲ ਦੇ ਪ੍ਰਿੰਸੀਪਲ ਹਰਭਜਨ ਜੀ, ਜਿਹੜੇ ਹੈਡਮਾਸਟਰ ਸਾਹਿਬ ਹੈ, ਬਹੁਤ ਹੀ ਹਾਰਡ ਵਰਕਿੰਗ ਹੈ, ਸਟਾਫ ਵੀ ਬਹੁਤ ਹਾਰਡ ਵਰਕਿੰਗ ਹੈ। ਮੈਨੂੰ ਪੂਰੀ ਉਮੀਦ ਹੈ ਕਿ ਇਸ ਸਕੂਲ ਦੇ ਬੱਚੇ ਜਿਹੜੇ ਪਿਛਲੇ ਸਾਲ ਵਾਂਗੂ ਉਸ ਤੋਂ ਵੀ ਜ਼ਿਆਦਾ ਮਿਹਨਤ ਕਰਕੇ ਬਹੁਤ ਸਾਰੇ ਬੱਚੇ ਮੈਰਿਟ ਵਿੱਚ ਆਉਣਗੇ ਤੇ ਸਕੂਲ ਦੀ ਜਿਹੜੀ ਇਨਰੋਲਮੈਂਟ ਹੈ ਉਹ ਵੀ ਜ਼ਰੂਰ ਵਧੂਗੀ। ਮੈਂ ਇਲਾਕਾ ਵਾਸੀਆਂ ਨੂੰ ਵੀ ਇਹੀ ਆਪਣੀ ਇੱਕ ਅਰਜ਼ੋਈ ਕਰਦੀ ਹਾਂ ਕਿ ਜਿਹੜਾ ਇਹ ਸਾਡੇ ਜਿਹੜੇ ਸਰਕਾਰੀ ਸਕੂਲ ਨੇ, ਕਿਸੇ ਵੀ ਪ੍ਰਾਈਵੇਟ ਸਕੂਲਾਂ ਤੋਂ ਘੱਟ ਨਹੀਂ ਹੈਗੇ। ਸੋ ਤੁਸੀਂ ਆਪਣੇ ਬੱਚਿਆਂ ਨੂੰ ਸਾਡੇ ਸਰਕਾਰੀ ਸਕੂਲਾਂ ਵਿੱਚ ਜ਼ਰੂਰ ਦਾਖਲ ਕਰਾਓ। Thank you.
ਦੇਖਿਆ ਜਾਏ ਕਿ ਆਪਾਂ 10ਵੀਂ ਤੱਕ ਵੀ ਸਕੂਲ ਹੈਗਾ ਹੈ, ਜੇ ਪ੍ਰੋਬਲਮ ਕਰੀਏ ਪਲੱਸ 2 ਕੀਤਾ ਜਾਏ ਤਾਂ ਹੋਰ ਵਧੀਆ ਹੈ।
ਹਾਂ, ਬਿਲਕੁਲ ਜੀ, ਇਹ ਮੈਨੂੰ ਪਿੰਡ ਵਾਸੀ ਜਿਹੜੇ ਹੈਗੇ ਆ, ਸਕੂਲ ਦੇ ਹੈਡਮਾਸਟਰ ਆਪਣਾ ਕੇਸ ਬਣਾ ਕੇ ਭੇਜਣ, ਮੈਂ ਉੱਪਰ ਜ਼ਰੂਰ ਭੇਜੂੰਗੀ।
Students, take your seats. Students, take your seats.
ਜਿੱਥੇ ਹੋ ਸਾਫ਼ ਹਵਾਵਾਂ ਦਾ ਜਿੱਥੇ
इन अध्यापकों के, जो परिश्रमी अध्यापक है, उनके लिए लिखी है। जो मुख्याध्यापक परिश्रम कर रहे हैं रात दिन, उनके लिए लिखी है। मेरा कुछ भी नहीं है, मैं तो एक शायर हूँ, एक कवि हूँ। अपनी वाणी से माँ सरस्वती जो कृपा कर देगी, वो आपके सुपुर्द कर रहा हूँ। नमः।
ਜਾਗੋ ਚੱਕ ਲੈ ਗੁਰਾਂ ਦਾ ਲਈ ਕੇ ਲੋਕਾਂ ਦੇ ਬਣੇ ਮੱਲ। ਜਾਗੋ ਚੱਕ ਲੈ ਗੁਰਾਂ ਦਾ ਲਈ ਕੇ ਲੋਕਾਂ ਦੇ ਬਣੇ ਮੱਲ। ਨੀ ਭੰਨੋ ਨੀ ਚਾਚੀ ਦਾ ਸੰਤੇ, ਨੀ ਕੱਢੋ ਨੀ ਨਗਰੋਂ ਨੂੰ ਬਾਹਰ। ਮਾਰਾ ਜਿੱਥੇ ਲਾਈਏ ਪੈਂਦਾ।
ਐਨੂਅਲ ਫੰਕਸ਼ਨ ਦੇ ਵਿੱਚ ਸਾਹਮਣੇ ਜਿੰਨੇ ਵੀ ਸਾਡੇ ਬੱਚੇ ਬੈਠੇ ਨੇ, ਉਹਨਾਂ ਦੇ ਪੇਰੈਂਟਸ ਬੈਠੇ ਨੇ, ਸਕੂਲ ਦੇ ਸਟਾਫ ਦੇ ਮੈਂਬਰ ਸਾਹਿਬਾਨ ਔਰ ਸ਼ਹਿਰ ਦੀਆਂ ਸਾਰੀਆਂ ਹੀ ਮਹਾਨ ਸ਼ਖਸੀਅਤਾਂ ਜਿਨ੍ਹਾਂ ਨੇ ਹਰ ਖੇਤਰ ਦੇ ਵਿੱਚ ਨਾਮ ਖੱਟਿਆ ਹੈ ਔਰ ਇਸ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਰਾਮ ਭਜਨ ਜੀ, ਉਹਨਾਂ ਦੀ ਸਾਰੀ ਟੀਮ ਅੱਜ ਇੱਥੇ ਹਾਜ਼ਰ ਹੈ। ਔਰ ਅੱਜ ਦੇ ਫੰਕਸ਼ਨ ਵਾਸਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਲੇਟ ਆਉਣ ਵਾਸਤੇ ਤੁਹਾਡੇ ਸਾਰਿਆਂ ਦੇ ਕੋਲੋਂ ਮਾਫੀ ਮੰਗਦੇ ਹਾਂ ਕਿ ਦਿੱਤੇ ਸਮੇਂ ਨਾਲੋਂ ਕਾਫੀ ਅਸੀਂ ਲੇਟ ਆਏ ਹਾਂ। ਔਰ ਸਰਕਾਰੀ ਸਕੂਲ ਦੇ ਵਿੱਚ ਹੀ ਕਿਤੇ ਦਾਤਾਰਪੁਰ ਪ੍ਰੋਗਰਾਮ ਸੀਗਾ, ਉੱਥੇ ਅਸੀਂ ਲੇਟ ਹੋ ਗਏ ਥੋੜਾ ਜਿਹਾ। ਔਰ ਇਹ ਸਕੂਲ ਆ ਜਿਹੜਾ ਮੈਂ ਜਦੋਂ ਦਾ ਦੇਖ ਰਿਹਾ, ਤਕਰੀਬਨ ਮੈਂ ਛੇਵੀਂ ਸੱਤਵੀਂ ਵਾਰ ਇਸ ਸਕੂਲ ਦੇ ਵਿੱਚ ਆਇਆ, ਮੈਨੂੰ ਜੋ ਲੱਗਦਾ ਹੈ। ਔਰ ਜਦੋਂ ਵੀ ਤੁਸੀਂ ਯਾਦ ਕੀਤਾ ਹੈ, ਚਾਹੇ ਕੋਈ ਛੋਟੀ ਐਕਟੀਵਿਟੀ ਹੈ, ਚਾਹੇ ਵੱਡੀ ਐਕਟੀਵਿਟੀ ਹੈ ਕੋਈ, ਜਦੋਂ ਤੁਸੀਂ ਬੁਲਾਇਆ, ਮੈਂ ਆਪਣੇ ਪਰਿਵਾਰ ਵਾਂਗੂ ਤੁਹਾਡੇ ਵਿੱਚ ਆਇਆ। ਔਰ ਕੋਈ ਇਹ ਨਹੀਂ ਕਿ ਅਸੀਂ ਐਮਐਲਏ ਬਣ ਕੇ ਤੁਹਾਡੇ ਕੋਲ ਆਉਂਦੇ ਹਾਂ। ਜਦੋਂ ਤੁਸੀਂ ਸਾਨੂੰ ਯਾਦ ਕੀਤਾ, ਅਸੀਂ ਹਮੇਸ਼ਾ ਆਪਣੇ ਬੱਚਿਆਂ ਦੇ ਹੌਸਲਾ ਅਫਜ਼ਾਈ ਵਾਸਤੇ ਔਰ ਤੁਹਾਡਾ ਸਾਥ ਦੇਣ ਵਾਸਤੇ ਅਸੀਂ ਹਮੇਸ਼ਾ ਹਾਜ਼ਰ ਹਾਂ। ਔਰ ਪ੍ਰਿੰਸੀਪਲ ਸਾਹਿਬ ਨੇ ਬਹੁਤ ਵਧੀਆ ਗੱਲਾਂ ਜਿਹੜੀਆਂ ਕੀਤੀਆਂ ਨੇ। ਚਲੋ, ਪ੍ਰਮਾਤਮਾ ਦੀ ਕਿਰਪਾ ਹੈ, ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਹੈ ਕਿ ਜਿਹੜੇ ਕੰਮ ਹੋ ਰਹੇ ਨੇ, ਉਹ ਅਸੀਂ ਤੁਹਾਡੇ ਸਹਿਯੋਗ ਦੇ ਨਾਲ ਹੀ ਕਰ ਰਹੇ ਹਾਂ। ਔਰ ਇਹ ਤਲਵਾੜੇ ਸ਼ਹਿਰ ਦਾ ਸਕੂਲ ਹੈ, ਜਿਵੇਂ ਤੁਸੀਂ ਸਕੂਲ ਵਧੀਆ ਬਣਾਉਣ ਵਾਸਤੇ ਸਾਰਾ ਸਟਾਫ ਮਿਹਨਤ ਕਰਦਾ ਹੈ ਆਪਣੇ ਸਕੂਲ ਨੂੰ ਵਧੀਆ ਬਣਾਉਣ ਵਾਸਤੇ, ਚਾਹੇ ਇਹ ਚਾਰ ਦੀਵਾਰੀ ਦੀ ਗੱਲ ਹੈ, ਵਾਸ਼ਰੂਮ ਦੀ ਗੱਲ ਹੈ, ਰੂਮਸ ਵਗੈਰਾ ਦੀ ਗੱਲ ਹੈ, ਜਾਂ ਸਟੇਜ ਦੇ ਉੱਤੇ ਜਿੱਥੇ ਅਸੀਂ ਖੜੇ ਹਾਂ, ਇਹ ਸਾਰਾ ਕੁਝ ਪਿਛਲੇ ਸਮੇਂ ਦੇ ਦੌਰਾਨ ਬਣਿਆ ਔਰ ਬਹੁਤ ਮਿਹਨਤ ਕੀਤੀ ਹੈ ਸਕੂਲ ਦੇ ਸਟਾਫ ਨੇ, ਪ੍ਰਿੰਸੀਪਲ ਸਾਹਿਬ ਨੇ ਕਿ ਆਪਣੇ ਸਕੂਲ ਨੂੰ ਚੰਗਾ ਬਣਾਇਆ ਜਾਵੇ। ਔਰ ਮੈਨੂੰ ਲੱਗਦਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਸਾਡੇ ਬੱਚੇ ਪੜ੍ਹਦੇ ਨੇ, ਉਹ ਇੱਕ ਚੰਗਾ ਆਪਣਾ ਮਾਹੌਲ ਜਿਹੜਾ ਆ ਉਹ ਮਹਿਸੂਸ ਕਰਦੇ ਨੇ ਕਿ ਅਸੀਂ ਚੰਗੇ ਸਕੂਲ ਦੇ ਵਿੱਚ ਪੜ੍ਹ ਰਹੇ ਹਾਂ। ਔਰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਮੈਂ ਕਿਸੇ ਵੀ ਸਰਕਾਰੀ ਸਕੂਲ ਦੇ ਵਿੱਚ ਜਾ ਕੇ ਬੋਲਦਾ, ਬੱਚਿਆਂ ਦੀ ਗੱਲ ਸੁਣਦੇ ਹਾਂ, ਬੱਚਿਆਂ ਦੇ ਪੇਰੈਂਟਸ ਨੂੰ ਮਿਲਦੇ ਹਾਂ, ਸਕੂਲ ਦੇ ਸਟਾਫ ਨੂੰ ਮਿਲਦੇ ਹਾਂ, ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਦਾ।
ਡਾਕਟਰ ਰਾਜੀਵ ਜੀ, ਵਿਕਰਾਂਤ ਸ਼ਰਮਾ ਜੀ, ਆਸ਼ੂ ਅਰੋੜਾ ਜੀ, ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਵਰਦੀਆਂ ਜਾਂ ਹੋਰ ਕਿਸੇ ਤਰ੍ਹਾਂ ਦੀ ਹੈਲਪ ਜਿਹੜੇ ਉਹ ਦੇ ਚੁੱਕੇ ਨੇ। ਪੜ੍ਹਾਈ ਨਾਲ ਸੰਬੰਧਿਤ ਸਟੇਸ਼ਨਰੀ ਦੇ ਵੀ ਕਾਫੀ ਵਾਰ ਸਰ ਡੋਨੇਟ ਕਰਵਾ ਚੁੱਕੇ ਨੇ ਸਰਬੱਤ ਦਾ ਭਲਾ ਸੰਸਥਾ ਵੱਲੋਂ। Thank you sir. ਤੇ ਹੁਣ ਮੈਂ ਰਿਕੁਐਸਟ ਕਰਾਂਗੀ ਸਾਰਾ ਸਟਾਫ ਜਿਹੜਾ ਉਹ ਮਿਲ ਕੇ
ਬਲਵੀਰ ਜੀ।
ਐਮਐਲਏ ਸਾਹਿਬ ਵੱਲੋਂ ਪੂਰੇ ਸਟਾਫ ਦੇ ਲਈ ਭੇਂਟ ਕੀਤਾ ਜਾ ਰਿਹਾ ਹੈ। ਕਲੈਪਿੰਗ, ਕਲੈਪਿੰਗ ਵਾਰ ਵਾਰ ਕਹਿ ਕੇ ਕਰਵਾਉਣੀ ਪੈ ਰਹੀ ਹੈ।
ਤੇ ਟੀਚਰਸ, ਪੇਰੈਂਟਸ, ਉਹ ਸਾਡੇ ਸਪੈਸ਼ਲ ਚੀਫ ਗੈਸਟ, ਸਾਡੇ ਐਮਐਲਏ ਸਾਹਿਬ, ਉਹਨਾਂ ਦੇ ਨਾਲ।
ਸਹਿਜ ਕੌਰ, ਜਿਹਨੇ ਕਿ ਪੂਰੇ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ 99% ਮਾਰਕਸ ਲੈ ਕੇ। ਵੈਰੀ ਗੁੱਡ ਬੇਟਾ। ਹੋਪ ਇਸ ਸਾਲ ਦੀ ਜਿਹੜੀ 8ਵੀਂ ਜਮਾਤ ਹੈ, ਉਹ ਇਹ ਰਿਕਾਰਡ ਤੋੜੇਗੀ। ਤੇ ਸਿਮਰਨ, ਜਿਸ ਨੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਦੂਸਰਾ ਸਥਾਨ ਹਾਸਲ ਕੀਤਾ ਹੈ। ਜ਼ੋਰਦਾਰ ਕਲੈਪਿੰਗ ਬੇਟਾ ਇਹਨਾਂ ਬੱਚਿਆਂ ਦੇ ਲਈ। ਤੇ ਇਹਨਾਂ ਨੂੰ ਇਨਾਮ ਦੇਣਾ ਸਿਰਫ ਇਹਨਾਂ ਦੇ ਲਈ ਨਹੀਂ ਹੈ, ਤੁਹਾਡੇ ਲਈ ਵੀ ਇੱਕ ਮੋਟੀਵੇਸ਼ਨ ਹੈ। ਪੂਰਾ ਸਾਲ ਹੋ ਗਿਆ, ਬੱਚੇ ਅਜੇ ਤੱਕ ਪ੍ਰਾਈਜ਼ ਗੇਨ ਕਰ ਰਹੀਆਂ ਨੇ, ਹਨਾ? ਸਿਰਫ ਸਕੂਲ ਵਿੱਚ ਨਹੀਂ, ਤੁਸੀਂ ਆਪ ਦੇਖਿਆ ਕਿ ਕਈ ਵਾਰ ਇਹਨਾਂ ਨੂੰ ਜ਼ਿਲ੍ਹੇ ਵਿੱਚ, ਕਈ ਵਾਰ ਸਟੇਟ ਦੇ ਵਿੱਚ ਬੁਲਾਇਆ ਕਿ ਤੁਹਾਨੂੰ ਯਾਦ ਦਿਲਾਏਗੀ ਇਸ ਸਕੂਲ ਦੀ, ਔਰ ਇਹ ਵੀ ਕਿ ਤੁਸੀਂ ਦੁਬਾਰਾ ਵਾਰ-ਵਾਰ ਇੱਥੇ ਵਿਜ਼ਿਟ ਕਰਨੀ ਹੈ।
ਇੱਕ ਯਾਦਗਾਰੀ ਚੇਨ।
ਓਕੇ ਸਰ, ਠੀਕ ਹੈ ਸਰ।
जोरदार तालियों से मैम का स्वागत। ਬਾਬਲਾ, ਇੱਕ ਅਰਜ਼ ਕਰੇਗੀ ਧੀ। ਅੱਜ ਫੇਰ ਮੈਂ ਪੱਟੀ ਹੀਰ ਨੇ ਇੱਕ ਸੁਪਨਾ ਵੇਖਿਆ ਸੀ। ਤੇਰੇ ਹੁਕਮ ਦੀ ਪੱਤੀ ਬਾਬਲਾ, ਮੈਂ ਉਦੋਂ ਵੀ ਹੁਣ ਵੀ, ਮੈਨੂੰ ਸਭ ਤੋਂ ਉੱਚੀ ਚੀਜ਼ ਹੈ ਇੱਕ ਪਗੜੀ ਬਾਬਲ ਦੀ, ਇੱਕ ਪਗੜੀ ਬਾਬਲ ਦੀ। ਖੇਡਣ ਦੇ ਦਿਨ ਚਾਰ ਨੀ ਮਾਹੀ ਮੇਰੇ, ਖੇਡਣ ਦੇ ਦਿਨ ਚਾਰ। ਹੋ ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ। ਖੇਡਣ ਦੇ ਦਿਨ ਚਾਰ ਸਹੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ।
ਖੇਡਣ ਦੇ ਦਿਨ ਚਾਰ ਓ ਬੇਲੀਓ, ਖੇਡਣ ਦੇ ਦਿਨ ਚਾਰ।
ਜਾਂਦੀਆਂ ਦੀਵਾਨੇ ਹੱਥ ਡੋਰ ਬਾਬਲਾ, ਸਾਡਾ ਕਾਹਦਾ ਜ਼ੋਰ ਬਾਬਲਾ।
ਪਿਆਰੇ ਬੱਚਿਓ, ਹੁਣ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਸਕੂਲ, ਇਸ ਤੋਂ ਪਹਿਲੇ ਸਕੂਲ ਕਮੇਟੀ ਚੇਅਰਮੈਨ ਸੋਨੂ ਥਾਪਰ ਜੀ ਸੀਗੇ। ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸਕੂਲ ਦੇ ਵਿੱਚ ਜੋ ਵੀ ਕਮੀਆਂ ਮੈਨੂੰ ਉਸ ਟਾਈਮ ਮਹਿਸੂਸ ਹੋਈਆਂ, ਉਹਨਾਂ ਨੂੰ ਠੀਕ ਕਰਨ ਦੇ ਲਈ ਇੱਕ ਆਪਣੀ ਪਲੈਨਿੰਗ ਜਿਹੜੀ ਉਹ ਤਿਆਰ ਕੀਤੀ ਸੀਗੀ। ਔਰ ਖੁਸ਼ੀ ਹੁੰਦੀ ਹੈ ਜਦੋਂ ਸਾਡੀ ਉਹ planning.
Thank you so much, sir.
ਸਾਡੇ ਵਿੱਚ ਪਹੁੰਚੇ ਹੋਏ ਹਰਮੀਤ ਕੌਰ ਮੈਮ, ਜਿਹੜੇ ਕਿ ਰਿਟਾਇਰੀ ਨੇ ਇਸੇ ਸਕੂਲ ਤੋਂ ਐਜ਼ ਸਾਇੰਸ ਮਿਸਟ੍ਰੈਸ, ਬਹੁਤ ਬਹੁਤ welcome ਹੈ ਮੈਮ। ਤੇ ਨਾਲ ਹੀ NGO ਪ੍ਰਤਿਗਿਆ ਇੱਕ ਨਈ ਸੋਚ ਦੇ ਪ੍ਰੈਜ਼ੀਡੈਂਟ ਸ਼ਿਵਮ ਬਖਸ਼ੀ ਜੀ ਤੇ ਉਹਨਾਂ ਦੇ ਨਾਲ ਆਏ ਨਰਿੰਦਰ ਪੁਰੀ ਜੀ, ਬਹੁਤ ਬਹੁਤ ਸਵਾਗਤ ਹੈ ਸਕੂਲ ਆਉਣ ਤੇ, ਜੀ ਆਇਆਂ ਨੂੰ। ਤੇ ਅੱਗੇ ਦੀ ਕਾਰਵਾਈ ਲਈ ਮੈਂ ਸਹਿਜ ਨੂੰ ਬੁਲਾਵਾਂਗੀ।
ਮੈਂ ਜ਼ਰੂਰ ਕਹੂੰਗਾ ਕਿ ਕਲਚਰਲ ਐਕਟੀਵਿਟੀ ਸਾਡੀ ਲਾਈਫ ਦਾ ਇੱਕ ਐਸੈਂਸ਼ੀਅਲ ਪਾਰਟ ਹੈ। ਸਾਨੂੰ ਇਵੈਂਟਸ ਐਂਡ ਜੋ ਵੀ ਸਕੂਲ ਸਾਡੇ ਲਈ ਆਰਗੇਨਾਈਜ਼ ਕਰਦਾ, ਉਹਦੇ 'ਚ ਪਾਰਟਿਸਿਪੇਟ ਕਰਨਾ ਚਾਹੀਦਾ। ਪੇਰੈਂਟਸ ਨੂੰ ਜ਼ਰੂਰ ਆਪਣੇ ਬੱਚਿਆਂ ਦੇ ਲਈ ਸਕੂਲ ਆਉਣਾ ਚਾਹੀਦਾ ਤੇ ਜੇਕਰ ਇਹ ਫੰਕਸ਼ਨ ਆਰਗੇਨਾਈਜ਼ ਨਹੀਂ ਹੋਣਗੇ ਸਕੂਲਾਂ ਦੇ ਵਿੱਚ, ਤਾਂ ਕਹਿ ਲਓ ਵੀ ਸਹੀ ਤਰ੍ਹਾਂ ਦੀ ਜਿਹੜੀ ਸਕੂਲਿੰਗ ਹੈ, ਉਹ ਪੂਰੀ ਨਹੀਂ ਹੋਏਗੀ। ਤਾਂ ਸਕੂਲ ਦੇ ਵਿੱਚ ਫੰਕਸ਼ਨ ਆਰਗੇਨਾਈਜ਼ ਕਰਨਾ ਆਪਣੇ ਆਪ 'ਚ ਇੱਕ ਬੜਾ ਵੱਡਾ ਟਾਸਕ ਹੈ। ਸੋ ਰਾਮ ਭਜਨ ਸਰ ਨੇ ਤੇ ਉਹਨਾਂ ਦੀ ਟੀਮ ਨੇ ਇਹ ਟਾਸਕ ਨੂੰ ਪੂਰਾ ਕੀਤਾ। ਸਾਰੇ ਬੱਚਿਆਂ ਦੇ ਲਈ ਇੱਕ ਕਲਚਰਲ ਇਵੈਂਟ ਆਰਗੇਨਾਈਜ਼ ਕਰਾਇਆ, ਇਹਦੇ ਲਈ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਅੱਛਾ, वो देखते, वो देखते। ਸਾਡੇ ਕੋਲ ਆਪਣੇ ਬੱਚਿਆਂ ਨੂੰ ਧਿਆਨ ਨਹੀਂ ਪ੍ਰੋਪਰ ਦਿੱਤਾ ਜਾ ਰਿਹਾ ਹੈਗਾ, ਆਪਾਂ ਸੋਸ਼ਲ ਮੀਡੀਆ 'ਚ ਖੋ ਗਏ ਹੋਏ ਹੈ। ਤਾਂ ਪਲੀਜ਼ ਇਹਨਾਂ ਬੱਚਿਆਂ ਲਈ ਜ਼ੋਰਦਾਰ ਤਾੜੀਆਂ। ਇੱਕ ਬੜਾ ਹੀ ਵਧੀਆ ਮੈਸੇਜ ਕਨਵੇ ਕੀਤਾ ਉਹਨਾਂ ਨੇ ਸੁਸਾਇਟੀ ਨੂੰ। So a huge round of applause for these students.
ਪੇਰੈਂਟਸ ਔਰ ਬੱਚੇ, ਸਾਡੇ ਵਿੱਚ ਇੱਕ ਬਹੁਤ ਹੀ ਸਪੈਸ਼ਲ ਅਵਾਰਡ ਲੈ ਕੇ ਪ੍ਰਤਿਗਿਆ ਇੱਕ ਨਈ ਟੀਮ, ਪੂਰੀ ਟੀਮ ਪਹੁੰਚੀ ਹੋਈ ਹੈ। ਤੁਹਾਨੂੰ ਯਾਦ ਹੋਣਾ ਹੈ ਕਿ ਕੁਝ ਸਮੇਂ ਪਹਿਲੇ ਉਹਨਾਂ ਦੇ ਵੱਲੋਂ ਇੱਕ ਪ੍ਰੋਜੈਕਟ ਤਲਵਾੜੇ ਦੇ ਵਿੱਚ, ਸਾਡੇ ਹੁਸ਼ਿਆਰਪੁਰ ਦੇ ਵਿੱਚ ਲਿਆ ਗਿਆ ਸੀਗਾ, ਇਕੋ ਬ੍ਰਿਕਸ, ਔਰ ਉਹਦੇ ਵਿੱਚ ਸਾਡੇ ਸਕੂਲ ਦੇ ਬੱਚਿਆਂ ਨੇ ਵੀ ਹਿੱਸਾ ਲਿਆ ਸੀਗਾ, ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਸੀਗਾ। ਤੇ ਉਹਨਾਂ ਬੱਚਿਆਂ ਦੇ ਜਿਹੜੇ ਸਰਟੀਫਿਕੇਟਸ ਹੈਗੇ ਆ, ਉਹ ਉਹਨਾਂ ਦੇ ਵੱਲੋਂ ਅੱਜ ਦਿੱਤੇ ਜਾਣੇ ਹੈ। ਸੋ ਮੇਰੀ ਰਿਕੁਐਸਟ ਹੈਗੀ ਹੈ, ਨੈਕਸਟ ਐਕਟੀਵਿਟੀ ਤੋਂ ਪਹਿਲੇ ਜਿਹੜੀ ਹੈ ਪ੍ਰਤਿਗਿਆ ਇੱਕ ਨਈ ਟੀਮ ਜਿਹੜੀ ਹੈ, ਸਾਰੀ ਹੀ ਟੀਮ ਜਿਹੜੀ ਹੈ ਸਟੇਜ ਤੇ, ਮੈਂ ਰਿਕੁਐਸਟ ਕਰੂੰਗਾ ਕਿ ਉਹ ਆ ਜਾਣ।
ਟੀਵੀ ਨਿਊਜ਼ ਚੈਨਲ ਤੋਂ ਮੈਂ ਬਲਵੀਰ ਸਿੰਘ ਬੱਲ। ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਮਾਡਲ ਹਾਈ ਸਕੂਲ ਸੈਕਟਰ 2 ਤਲਵਾੜਾ ਵਿਖੇ, ਜਿੱਥੇ ਅੱਜ ਪ੍ਰਿੰਸੀਪਲ ਸ਼੍ਰੀ ਰਾਮ ਭਜਨ ਅਤੇ ਸਮੂਹ ਸਟਾਫ ਦੀ ਯੋਗ ਅਗਵਾਈ ਹੇਠ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਲਲਿਤਾ ਸ਼ਰਮਾ ਜੀ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਇਸ ਮੌਕੇ ਤੇ ਸਰਬੱਤ ਭਲਾ ਚੈਰੀਟੇਬਲ ਸੁਸਾਇਟੀ ਦੇ ਮੈਂਬਰ ਪ੍ਰੋਫੈਸਰ ਅਜੇ ਸਹਿਗਲ, ਮੈਰੀਟੋਰੀਅਸ ਸਕੂਲ ਦੇ ਪ੍ਰਿੰਸੀਪਲ ਸੁਨੀਲ ਮਹਿਰਾਲ ਅਤੇ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਅਧਿਆਪਕ ਸਾਹਿਬਾਨਾਂ ਨੇ ਵੀ ਹਾਜ਼ਰੀ ਭਰੀ ਅਤੇ ਇਸ ਸੱਭਿਆਚਾਰਕ ਪ੍ਰੋਗਰਾਮ ਦਾ ਆਨੰਦ ਮਾਣਿਆ। ਇਸ ਮੌਕੇ ਤੇ ਹਲਕਾ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਨੇ ਆ ਕੇ ਸਕੂਲ ਦੇ ਪੂਰੇ ਸਟਾਫ ਅਤੇ ਸਮੂਹ ਬੱਚਿਆਂ ਨੂੰ ਮੁਬਾਰਕਬਾਦ ਦਿੰਦੇ ਹੋਏ ਕਿਹਾ ਕਿ ਪੂਰਾ ਸਟਾਫ ਮਿਹਨਤੀ ਅਤੇ ਲਗਨ ਦੇ ਨਾਲ ਕੰਮ ਕਰਦਾ ਹੈ। ਇਸ ਮੌਕੇ ਤੇ ਐਸਸੀ ਵਿੰਗ ਰਾਜਕੁਮਾਰ, ਸ਼ੇਖਰ ਸਿੱਧੂ, ਅਮਿਤ ਗਿੱਲ ਅਤੇ ਬੱਚਿਆਂ ਦੇ ਪੇਰੈਂਟਸ ਨੇ ਵੀ ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਭਰ ਕੇ ਬੱਚਿਆਂ ਦੇ ਪ੍ਰੋਗਰਾਮ ਨੂੰ ਦੇਖਿਆ। ਪ੍ਰਿੰਸੀਪਲ ਸਾਹਿਬਾਨ ਤੇ ਸਮੂਹ ਸਟਾਫ ਵੱਲੋਂ ਮਾਣ ਮੱਤੇ ਸ਼ਖਸੀਅਤਾਂ ਨੂੰ ਮੋਮੈਂਟੋ ਦੇ ਕੇ ਸਨਮਾਨਿਤ ਕੀਤਾ ਗਿਆ। ਸਟੇਜ ਦੀ ਪੂਰੀ ਜ਼ਿੰਮੇਵਾਰੀ ਮੈਡਮ ਮੋਨਿਕਾ ਚੌਧਰੀ ਅਤੇ ਅਨੁਰਾਧਾ ਕੌਂਡਲ ਜੀ ਨੇ ਬਾਖੂਬੀ ਨਾਲ ਨਿਭਾਈ।
कैसी है यार जोरदार तालियां। कैसी दिलदार गरीबी, अच्छा है क्या, क्या है बुरा, मुझको बता।
देवभूमि हिमाचल प्रदेश को रिप्रेजेंट करते हुए आ रहे हैं रिधिमा, जैस्मीन और शुभम। प्रकृति सुंदरता का खजाना हिमाचल प्रदेश।
देखी है
राजस्थान को रिप्रेजेंट करते हुए आ रहे हैं अपर किंडरगार्टन के प्यारे प्यारे बच्चे असीम और शुभान। ਰਾਜਸਥਾਨ ਵਿੱਚ ਫੇਮਸ ਫੋਰਟ ਰਾਣਾ ਪ੍ਰਤਾਪ ਹੈ, ਫੇਮਸ ਫੋਰਟ ਹਵਾ ਮਹਿਲ, ਐਟਸੈਟਰਾ। जोरदार ताड़ियां।
देखी है सारी दुनिया, जापान से लेके रशिया।
ਹੈਡ ਸਰ ਵੱਲੋਂ ਬੱਚਿਆਂ ਨੂੰ ਗਿਫਟ ਦਿੱਤਾ ਗਿਆ ਹੈ। ਤੇ ਜ਼ੋਰਦਾਰ ਤਾੜੀਆਂ ਸਾਡੇ ਹੈੱਡ ਸਰ ਲਈ ਵੀ। Singh Indian from Indian TV and Baldev ਰਾਜ ਸੱਚੀ ਗੱਲ ਵਾਲੇ, ਸੋਸ਼ਲ ਮੀਡੀਆ ਵਾਲੇ ਸਾਡੇ ਵਿੱਚ ਮੌਜੂਦ ਹਨ। ਜ਼ੋਰਦਾਰ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਏ।
ਸਪੈਸ਼ਲੀ ਜਿਹੜੀ ਸਪੀਚ ਇਨਕਲੂਡ ਕਰਵਾਈ ਸੀਗੀ ਮੈਂ ਲਾਸਟ ਮਿੰਟ, ਕਿਉਂਕਿ ਤੁਹਾਡੇ ਸਾਰਿਆਂ ਦੇ ਵਿੱਚ ਜਿਹੜੀ ਹੈ ਅਪਾਰ ਆਈਡੀ ਨੂੰ ਲੈ ਕੇ ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਕੁਝ ਸੁਣ ਲਿਆ ਹੈ। ਲੋਕ ਇਸ ਤਰ੍ਹਾਂ ਦੇ ਹੈਗੇ ਜਿਹੜੇ ਲਾਈਵ ਹੋ ਕੇ ਬੜਾ ਕੁਝ ਵੀ ਬੋਲਦੇ ਹੈ, ਕੁਝ ਵੀ ਕਹਿੰਦੇ ਹੈ, ਤੇ ਸਾਨੂੰ ਉਹਦੇ ਬਾਰੇ ਸਹੀ ਪਤਾ ਹੋਣਾ ਜ਼ਰੂਰੀ ਹੈ। ਸੋ ਆਦਿਸ਼ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਹੈ, ਫਾਇਦੇ ਕਿਆ ਹੈ, ਤੁਸੀਂ ਕਿਆ ਕਰਨਾ ਹੈ ਔਰ ਇਸ ਅਪਾਰ ਆਈਡੀ ਦੇ ਵਿੱਚ ਹੋਣਾ ਕੀ ਹੈ। ਇਹ ਕ੍ਰੀਏਟ ਨਹੀਂ ਹੋ ਸਕੀ ਹੈ, ਅਦਰਵਾਈਜ਼ ਬਾਕੀ ਸਾਰੇ ਹੀ ਬੱਚਿਆਂ ਦੀ ਜੋ ਇਹ ਅਪਾਰ ਆਈਡੀ ਹੈ ਉਹ ਜਨਰੇਟ ਕਰਵਾਈ ਜਾ ਚੁੱਕੀ ਹੈ ਤੁਹਾਡੇ ਕੰਸੈਂਟ ਦੇ ਨਾਲ। ਤੁਹਾਨੂੰ ਇਹਦੇ ਬਾਰੇ ਕਿਉਂਕਿ ਸੋਸ਼ਲ ਮੀਡੀਆ
Gili sulu sulu man makana huku bukure tuku bukure chakala abikko chikko sili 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 go bagdum chakadum chiki chakacho.
देखो देखो, क्या वो पेड़ है, चादर ओढ़े या खड़ा कोई, बारिश है या आसमान में।
ਸਰ, ਮਾੜਾ ਜਿਹਾ ਛਾਂ ਚ ਆ ਜਾਈਏ। ਸਰ, ਨਾਲ ਆ ਜਾਓ। ਥੋੜੇ ਪਿੱਛੇ ਹੋ। ਸਰ, ਨਾਲ ਆ ਜਾਓ। ਤੇ ਸਾਹਮਣੇ।
ਤੁਹਾਨੂੰ ਸਾਰਿਆਂ ਨੂੰ, ਸਕੂਲ ਹੈਡਮਾਸਟਰ ਨੂੰ, ਸਕੂਲ ਸਟਾਫ ਨੂੰ, ਪੂਰੇ ਤਲਵਾੜਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਤੇ ਨਾਲ ਦੀ ਨਾਲ ਉਸ ਪਰਮਪਿਤਾ ਪਰਮਾਤਮਾ ਅੱਗੇ ਪ੍ਰਾਰਥਨਾ ਕਰਦੀ ਹਾਂ ਕਿ ਇਹ ਸਕੂਲ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਇਹ ਸਕੂਲ ਦੇ ਬੱਚੇ ਮੈਰਿਟ ਲਿਸਟਾਂ ਵਿੱਚ ਆਣ, ਇਹ ਸਕੂਲ ਦੇ ਬੱਚੇ ਤੇ ਸਟਾਫ ਸਾਰੇ ਤੰਦਰੁਸਤ ਰਹਿਣ ਤੇ ਉਚਾਈਆਂ ਨੂੰ ਛੂਹਣ। ਪਿਆਰੇ ਬੱਚਿਓ, ਅੱਜ ਤੁਹਾਡਾ ਐਨੂਅਲ ਫੰਕਸ਼ਨ ਹੈ, ਸੋ ਅੱਜ ਤੁਸੀਂ ਖੁਸ਼ ਹੋ ਸਾਰੇ? ਪੱਕਾ?
ਦੇਖੋ, ਸਟਾਫ ਨੇ ਮੈਨੂੰ ਭਰੀ ਸਭਾ ਵਿੱਚ ਪ੍ਰੋਮਿਸ ਕੀਤਾ ਹੈ ਕਿ ਉਹਨਾਂ ਦੇ 6 ਬੱਚੇ 10ਵੀਂ ਚ ਤੇ 6 ਬੱਚੇ 8ਵੀਂ ਚ ਮੈਰਿਟ ਚ ਆਉਣਗੇ। ਸੋ ਮੈਂ ਸਾਰਿਆਂ ਨੂੰ ਕਹਿੰਦੀ ਹਾਂ ਕਿ ਕਲੈਪਿੰਗ ਕਰਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰੋ। ਮੈਂ ਵੀ ਕਰ ਰਹੀ ਹਾਂ।